ਇੰਡੀਆ ਦੇ ਵਿੱਚ ਜਿਹੜੀਆਂ ਕੁੜੀਆਂ ਪ੍ਰੋਗਰਾਮ ਕਰਨਾ ਚਾਹੁੰਦੀਆਂ, ਬਿਜ਼ਨਸ ਜੁਆਇਨ ਕਰਨਾ ਚਾਹੁੰਦੀਆਂ, ਬਹੁਤ ਸਾਰੀ ਇਨਕੁਆਇਰੀਜ਼ ਆ ਰਹੀ ਉਹਨਾਂ ਦੀਆਂ ਤੇ ਉਹ ਪੁੱਛਦੀਆਂ ਬਿਜ਼ਨਸ ਜੁਆਇਨ ਕਰਨੇ ਦੀ ਕਿੰਨੀ ਇਨਵੈਸਟਮੈਂਟ ਕਰਨੀ ਪਊਗੀ। ਸੋ ਉਹਦੀ ਇਨਵੈਸਟਮੈਂਟ ਹੈਗੀ ਆਹ ਜ਼ੀਰੋ। ਤੇ ਇਹਨੂੰ ਕੀ ਕਹਿੰਦੇ? ਬਿਊਟੀਫੁਲ। ਹਾਂਜੀ, ਬਿਊਟੀਫੁਲ ਵੀ ਆ, ਜ਼ੀਰੋ ਵੀ ਆ, ਠੀਕ ਆ, ਔਸਮ ਵੀ ਆ। ਨੋ ਇਨਵੈਸਟਮੈਂਟ ਐਟ ਆਲ। ਤੁਹਾਡੀ ਰਜਿਸਟ੍ਰੇਸ਼ਨ ਫ੍ਰੀ ਹੈਗੀ ਆ, ਤੁਹਾਡੀ ਪੂਰੀ ਟ੍ਰੇਨਿੰਗ ਫ੍ਰੀ ਹੈਗੀ ਆ। ਮੇਰੇ ਨਾਲ ਜੁਆਇਨ ਕਰੋਗੇ, ਮੈਂ ਤੁਹਾਡੀ ਟ੍ਰੇਨਿੰਗ ਕਰਵਾਉਂਗੀ। ਜ਼ੂਮ ਮੀਟਿੰਗਸ ਹੁੰਦੀਆਂ ਸਾਡੀਆਂ ਤੇ ਮੈਂ ਮੰਡੇ ਤੋਂ ਮੇਰਾ ਬੈਚ ਸ਼ੁਰੂ ਹੋ ਰਿਹਾ। ਬਹੁਤ ਸਾਰੀ ਕੁੜੀ ਨੇ ਇਨਰੋਲ ਕਰ ਲਿਆ ਆ ਤੇ ਜੇ ਤੁਸੀਂ ਇਨਰੋਲ ਕਰਨਾ ਚਾਹੁੰਦੇ ਆ, ਜਸਟ ਮੈਨੂੰ ਮੈਸੇਜ ਕਰੋ ਤਾਂ ਕਿ ਮੈਂ ਤੁਹਾਨੂੰ ਵੀ ਆਪਣੀ ਲਿਸਟ ਦੇ ਵਿੱਚ ਐਡ ਕਰ ਲਵਾਂ ਤੇ ਆਪਣੀ ਟ੍ਰੇਨਿੰਗ ਸ਼ੁਰੂ ਕਰੀਏ। ਅੱਛਾ, ਇਨਵੈਸਟਮੈਂਟ ਜ਼ੀਰੋ ਆ, ਅਰਨਿੰਗ ਕਿੰਨੀ ਆ? ਜਿੰਨੀ ਮਰਜ਼ੀ ਤੁਸੀਂ ਲੈ ਸਕਦੇ ਆ, ਪੰਜ ਹਜ਼ਾਰ, ਦਸ ਹਜ਼ਾਰ, ਚਾਲੀ ਹਜ਼ਾਰ, ਪੰਜਾਹ ਹਜ਼ਾਰ, ਇੱਕ ਲੱਖ, ਕਿੰਨੀ ਚਾਹੁੰਦੇ ਹੋ ਤੁਸੀਂ, ਸਾਰੀ ਤੁਹਾਨੂੰ ਯੂ ਐਸ ਡਾਲਰਸ ਦੇ ਵਿੱਚ ਪੇ ਹੋਊਗੀ। ਸਮਝ ਗਏ ਆ? ਇੰਟਰਸਟਿਡ ਹੈਗੇ ਆ?